ਉੱਤਰ ਭਾਰਤ ਦੇ ਵਿੱਚ ਲਗਾਤਾਰ ਠੰਡ ਦਾ ਜਿਹੜਾ ਕਹਿਰ ਹੈ ਜਾਰੀ ਹੈ ਤੇ ਲਗਾਤਾਰ ਜਿਹੜਾ ਤਾਪਮਾਨ ਘਟਦਾ ਜਾ ਰਿਹਾ ਹੈ। ਉੱਥੇ ਬੀਤੇ ਦਿਨਾਂ ਦੇ ਵਿੱਚ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵੱਖ-ਵੱਖ ਜਿਹੜੇ ਕਿ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਮੀਂਹ ਦੇਖਣ ਨੂੰ ਮਿਲਿਆ ਤੇ ਚੰਡੀਗੜ੍ਹ ਦੀ ਗੱਲ ਕੀਤੀ ਜਾਵੇ ਤਾਂ ਚੰਡੀਗੜ੍ਹ ਦੇ ਵਿੱਚ ਮੀਂਹ ਦੇ ਨਾਲ ਜਿਹੜੀ ਕਿ ਗੜੇਮਾਰੀ ਹੈ ਉਹ ਵੀ ਦੇਖਣ ਨੂੰ ਮਿਲੀ, ਜਿਸ ਦੇ ਨਾਲ ਜਿਹੜਾ ਲਗਾਤਾਰ ਜਿਹੜਾ ਤਾਪਮਾਨ ਘਟਦਾ ਹੋਇਆ ਨਜ਼ਰ ਆਇਆ। ਉੱਥੇ IMD ਦੀ ਇੱਕ ਰਿਪੋਰਟ ਅਨੁਸਾਰ ਜਿਹੜਾ ਤਾਪਮਾਨ ਉੱਤਰ ਭਾਰਤ ਦੇ ਵਿੱਚ 7.2 ਦਰਜ ਕੀਤਾ ਗਿਆ, ਜੋ ਲਗਾਤਾਰ ਘਟਦਾ ਜਾ ਰਿਹਾ ਹੈ ਤੇ ਜਿਹੜਾ ਠੰਡ ਦਾ ਕਹਿਰ ਐਵੇਂ ਹੀ ਜਾਰੀ ਰਹੇਗਾ ਤੇ ਹੌਲੀ-ਹੌਲੀ ਜਿਹੜੀ ਠੰਡ ਹੈ ਉਸ ਦੇ ਵਿੱਚ ਜਿਹੜਾ ਕਿ ਬਦਲਾਵ ਦੇਖਣ ਨੂੰ ਮਿਲ ਸਕਦਾ ਹੈ। ਉੱਥੇ ਪਹਾੜੀ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਪਹਾੜੀ ਇਲਾਕਿਆਂ ਦੇ ਵਿੱਚ ਜਿਹੜਾ ਸੈਲਾਨੀਆਂ ਦਾ ਭਾਰੀ ਇਕੱਠ ਨਵੇਂ ਸਾਲ ਤੋਂ ਪਹਿਲਾਂ ਦੇਖਣ ਨੂੰ ਮਿਲਿਆ। ਸੀਜ਼ਨ ਦੀ ਦੂਜੀ ਬਰਫ਼ਬਾਰੀ ਹੋਈ ਤੇ ਜਿਸ ਤੋਂ ਬਾਅਦ ਜਿਹੜੇ ਸੈਲਾਨੀ ਨੇ ਉਹਨਾਂ ਨੇ ਪਹਾੜੀ ਜਿਹੜੇ ਖੇਤਰਾਂ ਨੂੰ ਜਿਹੜਾ ਕਿ ਰੁਖ ਕੀਤਾ, ਜਿਸ ਦੇ ਵਿੱਚ ਹਿਮਾਚਲ ਦੀ ਗੱਲ ਕੀਤੀ ਜਾਵੇ ਤਾਂ ਹਿਮਾਚਲ ਦੇ ਵਿੱਚ ਜਿਹੜਾ ਕਿ 3.3 ਲੱਖ ਜਿਹੜੇ ਸੈਲਾਨੀ ਨੇ ਉਹ ਪਹੁੰਚ ਚੁੱਕੇ ਨੇ ਨਵਾਂ ਸਾਲ ਮਨਾਉਣ ਦੇ ਲਈ, ਕਿਉਂਕਿ ਅਕਸਰ ਜਦੋਂ ਠੰਡ ਦਾ ਮੌਸਮ ਸ਼ੁਰੂ ਹੋ ਜਾਂਦਾ, ਜਿਹੜਾ ਨਵਾਂ ਸਾਲ ਹੈ ਸੈਲਾਨੀਆਂ ਵੱਲੋਂ ਮਨਾਉਣ ਦੇ ਲਈ ਜ਼ਿਆਦਾਤਰ ਪਹਾੜੀ ਇਲਾਕਿਆਂ ਦਾ ਜਿਹੜਾ ਕਿ ਰੁਖ ਕੀਤਾ ਜਾਂਦਾ ਹੈ। ਉੱਥੇ IMD ਨੇ ਜਿਹੜੀ ਕਿ ਐਡਵਾਈਜ਼ਰੀ ਤੇ ਅਲਰਟ ਜਾਰੀ ਕੀਤਾ ਹੋਇਆ ਪਹਾੜੀ ਤੇ ਮੈਦਾਨੀ ਇਲਾਕਿਆਂ ਦਾ। ਮੈਦਾਨੀ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਅਗਲੇ ਕਈ ਦਿਨਾਂ ਤੱਕ ਐਵੇਂ ਹੀ ਮੌਸਮ ਜਿਹੜਾ ਬਰਕਰਾਰ ਰਹੇਗਾ ਤੇ ਮੀਂਹ ਦੇਖਣ ਨੂੰ ਤੇ ਗੜੇਮਾਰੀ ਦੇਖਣ ਨੂੰ ਮਿਲ ਸਕਦੀ ਹੈ। ਉੱਥੇ ਹੀ ਪਹਾੜੀ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਹਿਮਾਚਲ ਦੇ ਵਿੱਚ ਜਿਹੜੀ ਬਰਫ਼ਬਾਰੀ ਹੋਰ ਤੇਜ਼ ਹੋਣ ਦੇ ਜਿਹੜੇ ਆਸਾਰ ਹੈ ਉਹ ਕੀਤੇ ਗਏ ਨੇ। ਇਸ ਖਬਰ ਦੇ ਨਾਲ ਸੈਲਾਨੀਆਂ ਦੇ ਵਿੱਚ ਖੁਸ਼ੀ ਦਾ ਜਿਹੜੀ ਭਰਮਾਰ ਹੈ ਉਹ ਤੇ ਜ਼ਰੂਰ ਹੈ, ਪਰ ਉੱਥੇ ਅਲਰਟ ਜਾਰੀ ਕੀਤਾ ਗਿਆ ਹੈ ਕਿ ਲੋੜ ਪੈਣ ਤੇ ਘਰਾਂ ਤੋਂ ਬਾਹਰ ਨਿਕਲਿਆ ਜਾਵੇ, ਕਿਉਂਕਿ ਉੱਚ ਪਹਾੜੀ ਖੇਤਰਾਂ ਦੇ ਵਿੱਚ ਜ਼ਿਆਦਾ ਬਰਫ਼ਬਾਰੀ ਹੋਣ ਦਾ ਜਿਹੜਾ ਅਨੁਮਾਨ ਲਗਾਇਆ ਗਿਆ ਹੈ। ਤੇ ਜਿਸ ਦੇ ਬਾਅਦ ਜਿਹੜਾ ਕਿ ਅਲਰਟ ਵੀ ਜਾਰੀ ਕੀਤਾ ਗਿਆ ਤੇ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਹੈ ਕਿ ਜਿਹੜੇ ਸੈਲਾਨੀ ਨੇ ਤੇ ਜਿਹੜੇ ਲੋਕ ਨੇ ਉੱਚ ਪਹਾੜੀ ਇਲਾਕਿਆਂ ਦਾ ਜਿਹੜਾ ਕਿ ਜਾਣ ਦਾ ਜਿਹੜਾ ਕਿ ਉਹਨਾਂ ਨੂੰ ਮਨਾਹੀ ਕੀਤੀ ਗਈ ਹੈ ਤਾਂ ਜੋ ਫਸ ਨਾ ਜਾਣ ਭਾਰੀ ਬਰਫ਼ਬਾਰੀ ਦੇ ਦੌਰਾਨ। ਉੱਥੇ ਦੱਸ ਦਈਏ ਕਿ ਸਿਰਫ 4 ਦਿਨਾਂ 'ਚ ਸ਼ਿਮਲਾ ਤੇ ਕੁੱਲੂ ਦੋਹਾਂ ਜ਼ਿਲ੍ਹਿਆਂ 'ਚ ਲਗਭਗ 3.3 ਲੱਖ ਸੈਲਾਨੀ ਪਹੁੰਚ ਚੁੱਕੇ ਨੇ, ਪਰ ਭਾਰੀ ਬਰਫ਼ਬਾਰੀ ਦੇ ਅਲਰਟ ਦੇ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਕਿ ਸਰਕਾਰ ਨੇ ਖਰਾਬ ਮੌਸਮ ਦੌਰਾਨ ਅੱਜ ਤੇ ਭਲਕੇ ਜਿਹੜਾ ਉੱਚ ਇਲਾਕਿਆਂ ਵਿੱਚ ਜਿਹੜੀ ਜਾਣ ਦੀ ਸੈਲਾਨੀਆਂ ਨੂੰ ਤੇ ਲੋਕਾਂ ਨੂੰ ਮਨਾਹੀ ਕੀਤੀ ਹੈ। ਉੱਥੇ ਬੀਤੀ ਸ਼ਾਮ ਮਨਾਲੀ ਦੇ ਸੋਲਾਂਗ ਵੈਲੀ ਦੀ ਗੱਲ ਕੀਤੀ ਜਾਵੇ ਤਾਂ 1000 ਤੋਂ ਜਿਹੜੇ ਵੱਧ ਵਾਹਨ ਨੇ ਟ੍ਰੈਫਿਕ ਵਿੱਚ ਫਸੇ ਹੋਏ ਨੇ। ਉੱਥੇ ਜਿਹੜਾ ਕਿ ਪ੍ਰਸ਼ਾਸਨ ਵੱਲੋਂ ਤੇ ਲਗਾਤਾਰ ਪੁਲਿਸ ਵੱਲੋਂ ਜਿਹੜਾ ਬਚਾਅ ਕਾਰਜ ਜਾਰੀ ਹੈ ਤਾਂ ਜੋ ਜਿਹੜੇ ਬਰਫ਼ 'ਚ ਫਸੇ ਜਿਹੜੇ ਵਾਹਨ ਨੇ ਤੇ ਸੈਲਾਨੀ ਯਾਤਰੀ ਨੇ ਉਹ ਆਪਣੇ ਘਰਾਂ ਨੂੰ ਪਰਤ ਸਕਣ।